ਅੱਜ ਗੁਰਦਾਸਪੁਰ ਦੇ ਰੇਲਵੇ ਰੋਡ ਆਰਪੀ ਅਰੋੜਾ ਹਸਪਤਾਲ ਵਿੱਚ ਇੱਕ ਜਿਹੜਾ ਹੈਰਾਨੀਜਨਕ ਕਿੱਸਾ ਸਾਹਮਣੇ ਆਇਆ ਵਾ ਜੀ। ਸੋ ਇਸ ਹਸਪਤਾਲ ਵਿੱਚ ਇੱਕ ਪੇਸ਼ੈਂਟ ਆਇਆ ਵਾ ਜਿਹੜਾ ਦੱਸ ਰਿਹਾ ਕਿ ਉਹਨੇ ਚਾਬੀਆਂ ਜਿਹੜੀਆਂ ਵਾ ਕਿਤੇ ਸ਼ਰਾਬ ਦੇ ਨਾਲ ਜਿਹੜੀਆਂ ਚਾਬੀਆਂ ਉਹ ਨਿਕਲ ਗਿਆ ਜੀ। ਸੋ ਚਾਬੀਆਂ ਨਿਕਲਣ ਤੋਂ ਬਾਅਦ ਜਿਹੜਾ ਜੀ ਉਹ ਕਈ ਹਸਪਤਾਲਾਂ ਦੇ ਚੱਕਰ ਕੱਟੇ ਉਹਨੇ, ਪਰ ਉਹਨੂੰ ਜਿਹੜਾ ਜੀ ਕੋਈ ਰਿਸਪੌਂਸ ਨਹੀਂ ਮਿਲਿਆ, ਨਾ ਹੀ ਕਿਸੇ ਹਸਪਤਾਲ ਨੇ ਉਹਨੂੰ ਹੱਥ ਪਾਇਆ ਜੀ। ਔਰ ਆਰਪੀ ਅਰੋੜਾ ਹਸਪਤਾਲ 'ਚ ਉਹ ਪਹੁੰਚਿਆ, ਜਿੱਥੇ ਉਹਦਾ ਇਲਾਜ ਕੀਤਾ ਗਿਆ ਵਾ ਜੀ, ਔਰ ਚਾਬੀਆਂ ਜਿਹੜੀਆਂ ਬਾਹਰ ਕੱਢੀਆਂ ਗਈਆਂ ਵਾ। ਔਰ ਇਹ ਕਿੱਸਾ ਜਿਹੜਾ ਬੜਾ ਚਰਚਾ ਵਿੱਚ ਹੈ ਜੀ, ਪੂਰੇ ਇਲਾਕੇ 'ਚ ਚਰਚਾ ਹੋ ਰਹੀ ਹੈ ਵੀ ਇਹ ਚਾਬੀਆਂ ਕਿਸ ਤਰ੍ਹਾਂ ਉਹਨੇ ਨਿਕਲੀਆਂ, ਔਰ ਇਹਦਾ ਜਿਹੜਾ ਵਾ ਟ੍ਰੀਟਮੈਂਟ ਵੀ ਜਿਹੜਾ ਬੜੇ ਤਰੀਕੇ ਨਾਲ ਕੀਤਾ ਗਿਆ ਵਾ ਜੀ, ਕਿਉਂਕਿ ਇਸ ਕੇਸ ਨੂੰ ਜਿਹੜਾ ਕੋਈ ਵੀ ਹੱਥ ਨਹੀਂ ਸੀ ਪਾ ਰਿਹਾ। ਸੋ ਆਰਪੀ ਅਰੋੜਾ ਹਸਪਤਾਲ ਨੇ ਇਸ ਕੇਸ ਨੂੰ ਜਿਹੜਾ ਹੈਂਡਲ ਕੀਤਾ ਵਾ ਔਰ ਬੜੇ ਹੀ ਆਰਾਮ ਦੇ ਤਰੀਕੇ ਨਾਲ ਜਿਹੜਾ ਵਾ ਜੀ ਉਹਦੀ ਚਾਬੀਆਂ ਬਾਹਰ ਕੱਢ ਕੇ ਉਹਨੂੰ ਨਵਾਂ ਜੀਵਨ ਜਿਹੜਾ ਦੇ ਦਿੱਤਾ ਗਿਆ ਵਾ, ਕਿਉਂਕਿ ਚਾਬੀਆਂ ਅੰਦਰ ਚਲੀਆਂ ਗਈਆਂ ਸੀ, ਸਾਹ ਦੀ ਨਾਲੀ ਜਿਹੜੀ ਆ ਕਿਸੇ ਵੇਲੇ ਵੀ ਕੋਈ ਪ੍ਰੋਬਲਮ ਹੋ ਸਕਦੀ ਜ਼ਿਆਦਾ, ਸਾਹ ਵੀ ਬੰਦ ਹੋ ਸਕਦਾ ਸੀ, ਦੁਬਾਰਾ ਸਾਹ ਨਹੀਂ ਵੀ ਆ ਸਕਦਾ ਸੀ। ਪਰ ਆਰਪੀ ਅਰੋੜਾ ਹਸਪਤਾਲ ਨੇ ਜਿਹੜਾ ਜੀ ਉਪਰਾਲਾ ਵਧੀਆ ਕੀਤਾ ਵਾ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ, ਇੱਕ ਇੱਕ ਤਸਵੀਰ ਸਾਂਝੀ ਕਰਦੇ ਹਾਂ, ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਔਰ ਜਿਹੜਾ ਪੇਸ਼ੈਂਟ ਆਇਆ ਵਾ ਜੀ ਉਹਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਕੀ ਨਾਂ ਜੀ?
ਬਲਵਿੰਦਰ ਸਿੰਘ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਪਾਤੜਾਂ ਸ਼ਹਿਰ ਆ ਜੀ, ਪਿੰਡਾ ਲਾਗੇ ਨਿਆਲ, ਪਟਿਆਲਾ ਜੀ।
ਜ਼ਿਲ੍ਹਾ? ਕੀ ਪ੍ਰੋਬਲਮ ਆਈ ਸੀ ਤੁਹਾਨੂੰ?
ਪ੍ਰੋਬਲਮ ਜੀ, ਉੱਥੇ ਮੈਂ ਡਰਿੰਕ ਡਰੁੰਕ ਕਰਦਾ ਰਿਹਾ ਜੀ ਬਹੁਤ ਦਿਨ ਲਗਾਤਾਰ। ਉਸ ਟਾਈਮ ਮੈਨੂੰ ਨਹੀਂ ਪਤਾ ਵੀ ਮਤਲਬ ਜਿਵੇਂ ਕੋਈ ਟੈਨਸ਼ਨ ਹੋ ਜਾਂਦੀ ਐ ਵੀ ਪਤਾ ਹੀ ਰਿਹਾ ਮੈਂ ਕੀ ਖਾ ਰਿਹਾ ਕੀ ਪੀ ਰਿਹਾ ਜੀ। ਉਸ ਟਾਈਮ ਇਹ ਮੇਰੇ ਨਾਲ ਇਹ ਜਾਣਸ ਵਾਪਰਿਆ।
ਕੀ ਲੰਘ ਗਿਆ ਸੀ ਅੰਦਰ ਤੁਹਾਡੇ?
ਚਾਬੀ ਜੀ।
ਚਾਬੀ?
ਹਾਂ ਜੀ, ਉਹ ਐ ਅੱਛਾ ਜੀ,
ਕਾਹਦੀ ਚਾਬੀ ਸੀ ਉਹ?
ਆ ਜਿਹੜੀ ਜਿੰਦਿਆਂ ਵਾਲੀ ਹੁੰਦੀ ਹੈ ਜੀ।
ਅੱਛਾ।
ਤੇ ਵੀ ਇਹ ਵੀ ਨਹੀਂ ਮੈਨੂੰ ਪਤਾ ਜੀ ਵੀ ਉਹ ਉਹੀ ਮੈਂ ਕਿਸੇ ਦਾ ਝੂਠਾ ਬਲੇਮ ਕਰਾਂ ਜੀ, ਕਿਸੇ ਨੇ ਸ਼ਰਾਰਤ ਕਰਤੀ ਹੋਰ ਨਾ, ਕਿਸੇ ਦਾ ਝੂਠਾ ਨਾਮ ਨਹੀਂ ਰੱਖਿਆ ਜਾਂਦਾ ਜੀ। ਕੀ ਪਤਾ ਕੋਈ ਮੈਥਿਊ ਡਰਿੰਕ ਦੇ ਨਸ਼ੇ 'ਚ ਗਲਤੀ ਹੋ ਗਈ ਹੋਵੇ ਜੀ।
ਹੂੰ।
ਤੇ ਜੀ ਉਦੋਂ ਬਾਅਦ ਫਿਰ ਕੁਛ ਦਿਨਾਂ ਬਾਅਦ ਮੇਰੇ ਦਰਦ ਹੋਣ ਲੱਗਿਆ ਜੀ, ਹੌਲੀ ਹੌਲੀ ਮੇਰੀ ਰੋਟੀ ਘਟਦੀ ਗਈ ਜੀ। ਤੇ ਮੈਂ ਦਿਨੇ ਦਰਦ ਦੀਆਂ ਗੋਲੀਆਂ ਖਾ ਲਿਆ ਕਰਾਂ ਤੇ ਰਾਤ ਨੂੰ ਡਰਿੰਕ ਕਰ ਲਿਆ ਕਰਾਂ ਜੀ, ਸੌਂ ਜਿਆ ਕਰਾਂ। ਫਿਰ ਮਤਲਬ ਐਂ ਮੇਰਾ ਤਕਰੀਬਨ ਮਹੀਨਾ ਲੰਘ ਗਿਆ ਜੀ, ਮਹੀਨੇ ਵਾਂਗੂ ਮੈਨੂੰ ਜ਼ਿਆਦਾ ਪ੍ਰੋਬਲਮ ਹੋਣ ਲੱਗੀ।
ਹੂੰ।
ਤੇ ਇੱਥੇ ਗੁਰਦਾਸਪੁਰ 'ਚ ਮੇਰੇ ਨਾਨਕੇ ਨੇ ਜੀ, ਮੇਰੇ ਮਾਮਾ ਜੀ ਦਾ ਲੜਕਾ ਸੀ, ਉਹ ਕਹਿਣ ਲੱਗਾ ਵੀ ਵੀਰ ਮੇਰੇ ਲਵੇ ਆ ਜਾ, ਆਪਾਂ ਉਰੇ ਦਿਖਾਵਾਂਗੇ।
ਕਿਹੜੇ ਹਸਪੀਟਲ?
ਉਹ ਇਹ ਮੁੰਡਾ ਪਹਿਲਾਂ ਵੀ ਉਰੇ ਇਸੇ ਹਸਪੀਟਲ ਜੀ, ਮੈਂ ਨਾਂ ਭੁੱਲ ਗਿਆ ਜੀ, ਆਉਂਦਾ ਜਾਂਦਾ।
ਚਲੋ ਫਿਰ ਕਿੱਦਾਂ ਕਿੱਦਾਂ ਟ੍ਰੀਟਮੈਂਟ ਹੋਇਆ?
ਇਹਨਾਂ ਨੇ ਜੀ ਪਹਿਲਾਂ ਤਾਂ ਮੈਂ ਜੀ ਸਰਕਾਰੀ ਹਸਪੀਟਲ ਗਿਆ ਜੀ, ਉੱਥੇ ਐਕਸਰੇ ਕਰਾਇਆ। ਆਹ ਜੀ ਕਮੀਜ਼ ਤੀ ਜੀ ਮੇਰੇ, ਆਹੀ ਜੇਬ ਤੀ। ਉਹ ਜਦੋਂ ਐਕਸਰੇ ਕਰਿਆ ਮੇਰੀ ਛਾਤੀ ਲੈ ਕੇ, ਉਹ ਮੁੰਡਾ ਕਹਿੰਦਾ ਵੀ ਮੈਨੂੰ, ਕਹਿੰਦਾ ਅੰਕਲ ਤੁਹਾਡੇ ਜੇਬ 'ਚ ਚਾਬੀ ਹੈ, ਚਾਬੀ ਕੱਢੋ। ਮੈਂ ਕਿਹਾ ਭਾਈ ਮੇਰੀ ਜੇਬ 'ਚ ਤਾਂ ਕੁਛ ਨਹੀਂ ਹੈਗਾ। ਉਹ ਕਹਿੰਦਾ ਫਿਰ ਤੇਰੇ ਅੰਦਰ ਆ।
ਅੱਛਾ।
ਹਾਂਜੀ ਅੰਦਰ ਆ ਜੀ। ਮੈਂ ਉਹ ਐਕਸਰੇ ਲੈ ਕੇ ਜੀ ਫਿਰ ਸਰਕਾਰੀ ਹਸਪੀਟਲ 'ਚ ਗਿਆ। ਉਹ ਡਾਕਟਰ ਸਾਹਿਬ ਕਹਿਣ ਲੱਗੇ, ਕਹਿੰਦੇ ਇਹ ਤਾਂ ਹੋ ਹੀ ਨਹੀਂ ਸਕਦਾ ਤੇਰੇ ਅੰਦਰ ਹੋਵੇ ਕੁਛ, ਇਹ ਤਾਂ ਤੈਨੂੰ ਵਹਿਮ ਪਾਤਾ, ਫਲਾਣਾ ਕਰਤਾ, ਢਿੰਗੜਾ ਕਰਤਾ। ਉਹਨਾਂ ਨੇ ਕਿਸੇ ਹੋਰ ਉਸ ਹਸਪੀਟਲ ਭੇਜਤਾ, ਉਹਨਾਂ ਤੋਂ ਵੀ ਨਿਕਲੀ ਨਹੀਂ ਜੀ।
ਤੇ ਫਿਰ ਦੁਬਾਰਾ ਅਸੀਂ ਉਰੇ ਆਏ ਜੀ ਐਕਸਰੇ ਕਰਾਉਣ। ਇੱਥੇ ਉਹ ਜਿਹੜਾ ਮੁੰਡਾ ਨੀਚੇ ਐਕਸਰੇ ਨਹੀਂ ਕਰਦਾ ਜੀ, ਬਹੁਤ ਅੱਛਾ ਲੜਕਾ ਜੀ ਉਹ, ਉਹਨੇ ਮਤਲਬ ਚੈੱਕ ਕਰਿਆ, ਐਕਸਰੇ ਨਹੀਂ ਕਰਿਆ ਜੀ, ਪਹਿਲਾਂ ਐਕਸਰੇ ਮਸ਼ੀਨ ਤੇ ਮੈਨੂੰ ਖੜਾ ਕੇ ਦੇਖਿਆ ਵੀ ਵਾਕਈ ਹੈਗੀ ਆ। ਕਹਿੰਦਾ ਅੰਕਲ ਹੈਗੀ ਆ ਚਾਬੀ ਤੇਰੇ ਅੰਦਰ, ਵੀ ਤੇਰਾ ਐਕਸਰੇ ਨਹੀਂ ਕਰਦਾ, ਪਹਿਲਾਂ ਮੈਡਮ ਜੀ ਲਵੇ ਚੱਲੋ, ਜਿਹੜੇ ਉਰੇ ਪਾਇਲ ਮੈਡਮ ਜੀ ਨੇ ਡਾਕਟਰ ਸਾਹਿਬ, ਵੀ ਉਹਨਾਂ ਨਾਲ ਗੱਲ ਕਰਦੇ ਆ।
ਫਾਈਲ।
ਉਹਨਾਂ ਨਾਲ ਗੱਲ ਕਰੀ ਜੀ, ਉਹਨਾਂ ਨੇ ਬਹੁਤ ਸਹਿਣਸ਼ੀਲਤਾ ਨਾਲ ਮੇਰੇ ਨਾਲ ਗੱਲ ਕਰੀ ਆ, ਮੈਨੂੰ ਦਲੇਰੀ ਵੀ ਦਿੱਤੀ ਆ ਵੀ ਡਰੋ ਨਾ ਅੰਕਲ, ਵੀ ਤੁਹਾਡਾ ਹੱਲ ਹੋ ਜਾਊਗਾ, ਕਰਾਂਗੇ ਅਸੀਂ, ਗਰੰਟੀ ਕਰਦੇ ਆ।
ਹੋ ਗਿਆ ਫਿਰ?
ਹਾਂਜੀ, ਮੈਂ ਡਰਦਾ ਸੀ ਜੀ, ਮੇਰੇ ਅੰਦਰ ਜਦੋਂ ਹੁਣ ਮੈਨੂੰ ਪਤਾ ਹੀ ਲੱਗ ਗਿਆ ਜੀ ਮੇਰੇ ਕੁਛ ਫਸ ਰਿਹਾ, ਤਾਂ ਮੈਨੂੰ ਤਾਂ ਘਬਰਾਹਟ ਹੋਣੀ ਸੀ ਜੀ।
ਚਾਬੀ ਕਿ- ਕਿੱਥੇ ਫਸੀ ਸੀ ਚਾਬੀ?
ਆਹ ਉਰੇ ਜੀ ਮੇਰੇ ਫੇਫੜਿਆਂ 'ਚ ਜੀ, ਛਾਤੀ 'ਚ ਲਾ ਲਓ, ਫੇਫੜਿਆਂ 'ਚ ਲਾ ਲਓ।
ਫੇਫੜਿਆਂ 'ਚ? ਅੱਛਾ।
ਤੇ ਜੀ ਮੈਂ ਫਿਰ ਵਿਚਲੀ ਮੈਡਮ ਜੀ ਨੂੰ ਇਹ ਵੀ ਕਹਿਤਾ ਜੀ ਮੇਰਾ ਉਹ ਕਰਾ ਕੇ ਐਮ ਆਰ ਆਈ ਕੀ ਹੁੰਦਾ ਜੀ?
C T scan.
ਹਾਂ ਜੀ, ਮੈਂ ਕਿਹਾ ਜੀ ਚੀਰ ਫਾੜ ਕਰ ਦਿਓ, ਮੂੰਹ ਰਾਹੀਂ ਮਸ਼ੀਨ ਨਾ ਪਾਇਓ ਜੀ। ਕਹਿੰਦੇ ਅੰਕਲ ਤੈਨੂੰ ਤਕਲੀਫ ਨਹੀਂ ਹੋਣ ਦਿੰਦੇ, ਤੇਰੇ ਮਾੜਾ ਜਿਹਾ ਵੀ ਦਰਦ ਨਹੀਂ ਹੋਣ ਦਿੰਦੇ, ਵੀ ਅਸੀਂ ਚੀਰ ਫਾੜ ਨਾਲ ਤਾਂ ਤੂੰ ਬਹੁਤ ਔਖਾ ਹੋਵੇਂਗਾ, ਵੀ ਅਸੀਂ ਉਹ ਨਹੀਂ ਤੇਰਾ ਕਰਨਾ ਨਾ ਵੀ ਚਾਬੀ ਰਹਿਣ ਦੇਣੀ ਆ, ਕੱਢ ਦਾਂਗੇ, ਸਾਡੇ ਤੇ ਵਿਸ਼ਵਾਸ ਰੱਖ। ਮੈਂ ਵਿਸ਼ਵਾਸ ਕਰਕੇ ਜੀ ਉਰੇ ਦਾਖਲ ਹੋ ਗਿਆ। ਤੇ ਅਗਲੇ ਦਿਨ ਮੈਨੂੰ ਲੈ ਗਏ ਜੀ ਜਿੱਥੇ ਉਹ ਮਸ਼ੀਨ ਤੇ ਜੀ ਉਹ ਮੂੰਹ ਚ ਪਾਉਂਦੇ ਨੇ ਜੀ, ਤੇ ਉੱਥੇ ਵੀ ਉਹ ਜਿਨ੍ਹਾਂ ਨੇ ਮਤਲਬ ਮਸ਼ੀਨ ਪਾਈ ਆ ਜੀ, ਕੋਈ ਮੈਨੂੰ ਤਕਲੀਫ ਨਹੀਂ ਹੋਣ ਦਿੱਤੀ। ਪਹਿਲੀ ਵਾਰ ਕੋਸ਼ਿਸ਼ ਕਰੀ ਜੀ, ਆਈ ਨਹੀਂ ਜੀ ਬਾਹਰ। ਫਿਰ ਮੈਨੂੰ ਕਹਿੰਦੇ ਦੂਜੀ ਵਾਰ, ਕਹਿੰਦੇ ਅੰਕਲ ਚੱਲ ਰਿਹਾ, ਮੈਂ ਕਿਹਾ ਕੋਈ ਨਹੀਂ ਪਾ ਲਓ ਭਾਈ। ਉਹਨਾਂ ਨੇ ਫੇਰ ਪਾਈ ਹੈ ਜੀ, ਫੇਰ ਕੋਈ ਮੈਨੂੰ ਤਕਲੀਫ ਨਹੀਂ ਹੋਣ ਦਿੱਤੀ। ਫੇਰ ਚਾਬੀ ਸਿਰਕ ਗਈ ਜੀ ਥੋੜ੍ਹੀ ਜੀ। ਫਿਰ ਤੀਜੀ ਵਾਰ 'ਚ ਚਾਬੀ ਕੱਢੀ ਹੈ ਜੀ, ਉਹਨੇ ਕੱਢਤੀ ਜੀ, ਬਹੁਤ ਵਧੀਆ ਢੰਗ ਨਾਲ ਚਾਬੀ ਕੱਢੀ ਹੈ ਜੀ ਅੰਦਰੋਂ।
ਕੀ ਕਹਿਣਾ ਚਾਹੋਗੇ ਹੁਣ ਡਾਕਟਰ ਸਾਹਿਬ ਨੂੰ?
ਮੈਂ ਤਾਂ ਜੀ, ਮੇਰੇ ਲਈ ਤਾਂ ਰੱਬ ਨੇ ਜੀ, ਮੈਂ ਤਾਂ ਬਹੁਤ ਧੰਨਵਾਦ ਕਰਦਾ ਜੀ ਇਹਨਾਂ ਦਾ ਜਿਹਨੇ।
ਸੋ ਦੋਸਤੋ, ਇੱਕ ਨਵੀਂ ਕਹਾਣੀ ਗੁਰਦਾਸਪੁਰ ਦੇ ਪ੍ਰਾਈਵੇਟ ਹਸਪੀਟਲ 'ਚ ਦੇਖਣ ਨੂੰ ਮਿਲੀ ਹੈ, ਜਿੱਥੇ ਇੱਕ ਬੰਦਾ ਜੋ ਲਗਾਤਾਰ ਸ਼ਰਾਬ ਦਾ ਸੇਵਨ ਕਰ ਰਿਹਾ ਸੀ ਔਰ ਸ਼ਰਾਬ ਦਾ ਸੇਵਨ ਕਰਦੇ ਕਰਦੇ ਉਹਨੇ ਆਪਣੇ ਖਾਣ ਪੀਣ ਦੇ ਸਮਾਨ ਦੇ ਨਾਲ ਹੀ ਇੱਕ ਚਾਬੀ ਜਿਹੜੀ ਅੰਦਰ ਲੰਘਾ ਲਈ ਔਰ ਚਾਬੀ ਜਿਹੜੀ ਉਹਦੀ ਸਾਹ ਦੀ ਅ, ਨਾਲੀ ਦੇ ਵਿੱਚ ਫਸ ਗਈ। ਕਾਫੀ ਸਾਰੇ ਹਸਪੀਟਲਾਂ ਦੇ ਵਿੱਚ ਘੁੰਮਣ ਤੋਂ ਬਾਅਦ ਜਿਹੜਾ ਉਹਦਾ ਟ੍ਰੀਟਮੈਂਟ ਨਹੀਂ ਹੋਇਆ, ਉਹਨੂੰ ਜਵਾਬ ਮਿਲਦਾ ਰਿਹਾ। ਲੇਕਿਨ ਅੱਜ ਗੁਰਦਾਸਪੁਰ ਦੇ ਆਰਪੀ ਅਰੋੜਾ, ਪਾਇਲ ਅਰੋੜਾ ਦਾ ਹਸਪੀਟਲ ਜਿਹੜਾ ਬੀਐਸਐਫ ਰੋਡ ਤੇ ਆ, ਉਸ ਹਸਪੀਟਲ ਨੇ ਉਸ ਮਰੀਜ਼ ਦੀ ਜਾਨ ਬਚਾਈ ਆ। ਡਾਕਟਰ ਸਾਹਿਬ ਸਾਡੇ ਨਾਲ ਆ, ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕੀ ਪੇਸ਼ੈਂਟ ਕੀ ਹੋਇਆ ਸੀ ਪੇਸ਼ੈਂਟ ਨੂੰ?
ਐਕਚੁਅਲੀ ਪਿਛਲੇ ਇੱਕ ਮਹੀਨੇ ਤੋਂ ਪੇਸ਼ੈਂਟ ਸਫਰ ਕਰ ਰਿਹਾ ਸੀ। ਪੇਸ਼ੈਂਟ ਨੂੰ ਸਾਹ ਲੈਣ ਦੀ ਪ੍ਰੋਬਲਮ ਹੋ ਰਹੀ ਸੀ। ਪੇਸ਼ੈਂਟ ਪਟਿਆਲੇ ਦਾ ਰਹਿਣ ਵਾਲਾ ਹੈ। ਪਹਿਲੇ ਉਸਨੇ ਉੱਥੇ ਦਿਖਾਇਆ ਅਤੇ ਐਕਸਰੇ 'ਚ ਚਾਬੀ ਆ ਰਹੀ ਸੀ, ਪਰ ਲੋਕਾਂ ਨੇ ਉਹਦੀ ਦੂਰਬੀਨ ਨਾਲ ਖਾਣ ਵਾਲੀ ਪਾਈਪ ਚੈੱਕ ਕੀਤੀ, ਜਿਹਦੇ 'ਚ ਉਹਨਾਂ ਨੂੰ ਚਾਬੀ ਲੱਭਦੀ ਨਹੀਂ ਸੀ। ਉਹ ਹਰ ਥਾਂ 'ਤੇ ਘੁੰਮ ਕੇ ਆ ਜਾਂਦਾ ਸੀ। ਫਿਰ ਇੱਥੇ ਗੁਰਦਾਸਪੁਰ ਵੀ ਉਹਦੇ ਰਿਸ਼ਤੇਦਾਰ ਰਹਿੰਦੇ ਸੀ, ਉਹਨਾਂ ਨੇ ਉਹਨੂੰ ਇੱਥੇ ਬੁਲਾਇਆ।
ਉਹ ਇੱਥੇ ਕਿੰਨੇ ਹਸਪੀਟਲਾਂ 'ਚ ਗਿਆ, ਉਹਨਾਂ ਨੇ ਸਾਰਿਆਂ ਨੇ ਕਹਿਤਾ ਕਿ ਵੀ ਨਹੀਂ ਨਹੀਂ, ਤੈਨੂੰ ਐਂ ਹੀ ਲੱਗਦਾ ਜੀ ਇਹ। ਪਰ ਹਾਂ, ਪਰ ਜਦੋਂ ਵੀ ਐਕਸਰੇ ਕਰਾਉਂਦਾ ਸੀ, ਉਹਦੇ 'ਚ ਆਉਂਦੀ ਸੀ।
ਮਤਲਬ ਚਾਬੀ ਨਹੀਂ ਹੈਗੀ ਅੰਦਰ। ਚਲੋ, ਇਹ ਤਸਵੀਰ ਤੁਹਾਨੂੰ ਇੱਕ ਦਿਖਾ ਰਹੇ ਹਾਂ ਆਪਾਂ ਡਿਸਪਲੇ ਤੇ।
ਫਿਰ
ਇਹ ਚਾਬੀ ਉਹੀ ਚਾਬੀ ਹੈ ਜਿਹੜੀ ਇਸ ਹਸਪੀਟਲ ਵੱਲੋਂ ਬਿਨਾਂ ਆਪਰੇਟ ਦੇ ਚਾਬੀ ਕੱਢੀ ਗਈ। ਡਾਕਟਰ ਸਾਹਿਬ, ਫਿਰ ਉਸ ਤੋਂ ਬਾਅਦ ਕੀ ਹੋਇਆ ਜੀ?
ਐਕਚੁਅਲੀ ਕੀ ਸੀ ਕਿ ਉਹਦੀ ਖਾਣ ਵਾਲੀ ਪਾਈਪ ਵਿੱਚ ਚਾਬੀ ਨਹੀਂ ਸੀ, ਜੋ ਕਿ ਸਾਰਿਆਂ ਨੂੰ ਮਿਸ ਹੋ ਰਿਹਾ ਸੀ ਸਾਰਿਆਂ ਕੋਲ।
ਮਿਸਗਾਈਡ।
ਉਹਦੀ ਸਾਹ ਵਾਲੀ ਨਾਲੀ ਵਿੱਚ ਚਾਬੀ ਸੀ, ਜਿਹੜੀ ਕਿ ਬਹੁਤ ਰੇਅਰ ਕੰਡੀਸ਼ਨ ਹੈ ਕਿ ਕਿਸੇ ਕਿਸੇ ਮਰੀਜ਼ ਦੇ ਹੋ ਸਕਦਾ ਹੈ।
ਹੂੰ
ਮੈਂ ਤਾਂ ਆਪ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰੀ ਦੇਖਿਆ।
ਅੱਛਾ ਜੀ।
ਠੀਕ ਹੈ, ਆਪਾਂ ਸੀਟੀ ਸਕੈਨ ਕਰਾਇਆ ਛਾਤੀ ਦਾ ਉਹਦਾ, ਉਹਦੇ 'ਚ ਸਾਨੂੰ ਕਲੀਅਰ ਹੋ ਗਿਆ ਕਿ ਵੀ ਉਹਦੀ ਸਾਹ ਵਾਲੀ ਨਾਲੀ ਵਿੱਚ ਚਾਬੀ ਹੈ। ਫਿਰ ਸਾਡੇ ਛਾਤੀ ਦੇ ਸਪੈਸ਼ਲਿਸਟ ਨੇ, ਉਹਨਾਂ ਨੇ ਅੰਦਰੋਂ ਦੂਰਬੀਨ ਨਾਲ ਫੇਫੜੇ ਦੀ ਜਿਹੜੀ ਨਾੜੀ ਹੁੰਦੀ ਹੈ, ਉਹਦੇ ਵਿੱਚੋਂ ਚਾਬੀ ਨੂੰ ਕੱਢਿਆ ਤੇ ਹੁਣ ਪੇਸ਼ੈਂਟ ਬਿਲਕੁਲ ਠੀਕ ਠਾਕ ਹੈ।
ਮਤਲਬ ਉਹ ਪੇਸ਼ੈਂਟ ਕਹਿ ਰਹੇ ਸੀ ਮੈਨੂੰ ਕਾਫੀ ਡਾਕਟਰਾਂ ਨੇ ਆਪਰੇਟ ਦੱਸਿਆ ਦਾ ਸੀ ਵੀ ਆਪਰੇਟ ਤੇਰਾ ਹੋਣਾ।
ਨਹੀਂ, ਆਪਰੇਟ ਤੋਂ ਬਿਨਾਂ ਹੀ ਡਾਕਟਰ ਸਾਹਿਬ ਨੇ, ਸਾਡੇ ਜਿਹੜੇ ਛਾਤੀ ਵਾਲੇ ਡਾਕਟਰ ਆਉਂਦੇ ਸਾਡੇ ਕੋਲ, ਉਹਨਾਂ ਨੇ ਦੂਰਬੀਨ ਨਾਲ ਬੜੇ ਆਰਾਮ ਨਾਲ, ਬੜੇ ਪਿਆਰ ਨਾਲ, ਜਿਵੇਂ ਮੈਂ ਤਾਂ ਖਾਣ ਵਾਲੀ ਪਾਈਪ ਚੋਂ ਕੱਢਦੀ ਹਾਂ, ਉਹਨਾਂ ਨੇ ਸਾਹ ਵਾਲੀ ਨਾਲੀ ਦਾ ਉਹਨਾਂ ਨੇ ਕੀਤਾ, ਉਹਨਾਂ ਨੇ ਦੂਰਬੀਨ ਪਾਈ। ਔਰ ਪੇਸ਼ੈਂਟ ਨੂੰ ਸਾਹ ਵਿੱਚ ਵਿੱਚ ਰੁਕਦਾ ਸੀ।
ਤਕਲੀਫ ਕੀ ਆਂਦੀ ਸੀ ਪੇਸ਼ੈਂਟ ਨੂੰ? ਅੱਛਾ, ਵਿੱਚ
ਹਾਂਜੀ ਹਾਂਜੀ, ਨਾਲ ਇੱਥੇ ਦਰਦ ਹੁੰਦੀ ਸੀ।
ਚਾਬੀ ਸਿੰਗਲ ਸੀ ਜਾਂ ਡਬਲ ਸੀ ਜੀ?
ਦੋ ਚਾਬੀਆਂ ਸੀ ਇੱਕ ਤਾਰ ਦੇ ਵਿੱਚ, ਜਿਹੜੀ ਕਿ ਆਪਾਂ ਤੁਹਾਨੂੰ ਨਾਲ ਵੀਡੀਓ ਦੇ।
ਔਰ ਤਾਰ ਦੇ ਵਿੱਚ ਹੀ ਸੀ।
ਹਾਂਜੀ ਹਾਂਜੀ, ਉਹ ਤਾਰ ਨੂੰ ਪਕੜ ਕੇ ਕੱਢੀ।
ਮਤਲਬ ਦੋਸਤੋ, ਇਹ ਐਡੀ ਖਤਰਨਾਕ ਦੇਖੋ ਚੀਜ਼ ਹੈ, ਪੈਗ ਸ਼ੈਗ ਲਾਉਂਦਾ ਸੀ ਬੰਦਾ ਔਰ ਖਾਣ ਪੀਣ ਦੇ ਨਾਲ ਜਦੋਂ ਚਾਬੀ ਹੱਥ 'ਚ ਉਹਨੇ ਫੜੀ ਹੋਈ ਸੀ, ਕੋਈ ਚਾਬੀ ਉਹਦੇ ਅੰਦਰ ਹੀ ਲੰਘ ਗਈ ਔਰ ਸਾਹ ਵਾਲੀ ਨਾਲੀ ਦੇ ਵਿੱਚ ਚਾਬੀ ਚਲੀ ਗਈ, ਜਿਹਨੂੰ ਅੱਜ ਆਰਪੀ ਅਰੋੜਾ ਹਸਪੀਟਲ ਦੇ ਡਾਕਟਰ ਸਪੈਸ਼ਲਿਸਟ ਡਾਕਟਰਾਂ ਨੇ ਉਹ ਚਾਬੀ ਕੱਢੀ ਹੈ। ਕਾਫੀ ਸਾਰੇ ਹਸਪੀਟਲਾਂ ਨੇ ਆਪਰੇਟ ਵੀ ਦੱਸਿਆ ਸੀ। ਡਾਕਟਰ ਸਾਹਿਬ, ਹੁਣ ਪੇਸ਼ੈਂਟ ਕਿੱਦਾਂ ਜੀ ਹੁਣ?
ਹੁਣ ਪੇਸ਼ੈਂਟ ਬਿਲਕੁਲ ਠੀਕ ਹੈ। ਆਪਾਂ ਕੱਲ੍ਹ ਕੱਢੀ ਸੀ ਤੇ ਅੱਜ ਉਹਨੂੰ ਛੁੱਟੀ ਦੇ ਰਹੇ ਹਾਂ ਪੇਸ਼ੈਂਟ ਨੂੰ।
ਪੇਸ਼ੈਂਟ ਬੇਸਿਕਲੀ ਪਟਿਆਲੇ ਤੋਂ ਆਇਆ ਜੀ?
ਹਾਂਜੀ, ਪੇਸ਼ੈਂਟ ਪਟਿਆਲੇ ਤੋਂ ਆਇਆ।
ਸੋ ਅ, ਇਹ ਡਾਕਟਰ ਸਾਹਿਬ ਡਾਕਟਰ ਪਾਇਲ ਅਰੋੜਾ ਸੀ ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਆ।